ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਦਿਨ ਚੜ ਗਿਆ, ਟਾਈਮ ਹੋ ਗਿਆ ਵਾ ਸਾਢੇ ਸੱਤ ਦਾ, ਤੇ ਆਪਾਂ ਚੱਲੇ ਆਂ ਚੱਬੇ, ਨਾਨਕੇ ਚੱਲੇ ਆਂ ਤੇ ਉੱਥੋਂ ਜਾਵਾਂਗੇ ਨਾਨਾ ਜੀ ਨੂੰ ਬਿਠਾ ਕੇ ਕੋਕਰੀ ਦਵਾਈ ਲੈਣ। ਤੇ ਪਿਛਲੇ ਵਲੌਗ 'ਚ ਦੱਸਿਆ ਸੀ ਵੀ ਜਾਣਾ ਸੀ, ਕਿਸੇ ਕਾਰਨ ਰਹਿ ਗਏ, ਤੇ ਫਿਰ ਆਪਾਂ ਅੱਜ ਚੱਲੇ ਆਂ। ਚਲੋ ਚੱਲਦੇ ਆਂ ਫਿਰ। ਪਿੰਡੋਂ ਆ ਗਏ ਆਂ ਬਾਹਰ, ਕੋਠੀਆਂ ਪਿੰਡ ਪਹੁੰਚ ਗਏ ਆਂ ਤੇ ਨਾਨਾ ਜੀ ਨੂੰ ਲੈ ਕੇ ਤੁਰ ਪਏ ਸੀ ਤੇ ਹੁਣ ਚੱਲਦੇ ਆਂ ਆਪਾਂ ਕੋਕਰੀ। ਲਓ ਵੀ ਮੁੰਡਿਓ, ਆਪਾਂ ਲੈ ਕੇ ਦੇਣੀ ਆਪਣੇ ਮਾਮੇ ਦੇ ਮੁੰਡੇ ਨੂੰ ਚੱਪਲਾਂ ਪੀਤੇ ਨੂੰ, ਤੇ ਆਪਾਂ ਚੱਲਦੇ ਦੁਕਾਨ ਦੇ ਅੰਦਰ ਹੈ। ਇੰਤਜ਼ਾਰ ਆ ਵਾ ਚੱਪਲਾਂ ਦੇ। ਓਕੇ ਆ, ਵਾਹ ਦੇ ਦੋ। ਓਕੇ, ਚੱਪਲ ਲੈ ਲਈ ਆਪਾਂ। ਚੱਪਲ ਲੈ ਕੇ ਨਿਕਲ ਪਏ ਸੀ ਤੇ ਹੁਣ ਆਪਾਂ ਤੁਰ ਪਏ ਆ। ਹਾਂਜੀ, ਪਵਾ ਕੇ ਡੀਜ਼ਲ ਤੇ ਆਪਾਂ ਪਏ ਆ ਤੁਰ, ਤੇ ਥੋੜੀ ਸਿਗਾਂ ਤੋਂ ਜਾਵਾਂਗੇ ਮੋਗਾ ਵਾਇਆ। ਵੈਸੇ ਉਹ ਇਧਰੋਂ ਸਿੱਧਾ ਜਲਾਲਾਬਾਦ ਵਾਇਆ ਵੀ ਨਿਕਲ ਜਾਂਦਾ ਕੋਕਰੀ ਨੂੰ, ਤੇ ਪਰ ਆਪਾਂ ਉਧਰ ਦੀ ਨਹੀਂ ਜਾਵਾਂਗੇ ਕਿਉਂਕਿ ਉਧਰ ਦੀ ਰਸਤਾ ਕਾਫੀ ਖਰਾਬ ਆ। ਤੇ ਹਾਂਜੀ, ਆਪਾਂ ਆ ਗਏ ਮੋਗਿਓਂ ਪਾਲੀ ਸਿੱਧੀ ਗੱਡੀ ਲੁਧਿਆਣੇ ਨੂੰ, ਜਾਣਾ ਵਾ ਕੋਕਰੀ, ਤੇ ਜਾਵਾਂਗੇ ਇੱਧਰ ਦੀ ਆਪਾਂ ਜੇਤਵਾਲ ਵੱਲ ਦੀ। ਰਹਿ ਗਿਆ ਕੋਕਰੀ ਕਲਾਂ ਦੋ ਕਿਲੋਮੀਟਰ, ਤੇ ਗਗਨਾ ਕਹਿੰਦਾ ਜਿੱਧਰ ਨੂੰ ਗੱਗੂ ਹੱਥ ਸਿੱਧਾ ਕਰ ਦੇਵੇ ਤੇ ਰਾਹ ਉਧਰ ਹੀ ਬਣ ਜਾਂਦਾ, ਤੇ ਸਹੀ ਗੱਲ ਆ। ਇਹਨੇ ਪੂਰਾ ਸਿੱਧਾ ਨਹੀਂ ਸੀ ਹੱਥ ਕੀਤਾ ਤੇ ਇਸ ਕਰਕੇ ਟੋਏ ਟੋਏ ਬੜੇ ਬਣੇ ਆ। ਜੇ ਸਿੱਧਾ ਹੱਥ ਕਰਦਾ ਤੇ ਸ਼ਾਇਦ ਟੋਏ ਟਾਏ ਨਾ ਬਣਦੇ। ਕੋਕਰੀ ਕੋਕਰੀ ਕਲਾਂ ਗਏ ਆ ਪਹੁੰਚ, ਤੇ ਚੱਲਦੇ ਹੁਣ ਆਪਾਂ ਡਾਕਟਰ ਦੀ ਦੁਕਾਨ ਤੇ। ਤੇ ਇੱਥੋਂ ਤਕਰੀਬਨ ਅਧਰੰਗ ਦੀ ਦਵਾਈ ਮਿਲਦੀ ਆ ਤੇ ਬਿਲਕੁਲ ਸੌ ਪਰਸੈਂਟ ਆਰਾਮ ਮਿਲਦਾ, ਇਲਾਜ ਦਾ ਪੱਕਾ ਇਲਾਜ। ਤੀਰ ਦੇਖੋ ਐ ਨੂੰ ਬਣਿਆ ਵਾ ਤੇ ਆਪਾਂ ਮੁੜਨਾ ਆ ਇੱਧਰ ਨੂੰ ਆ ਗਲੀ ਨੂੰ, ਤੇ ਇਸੇ ਤੀਰ ਗਲੀ ਦੇ ਅੰਦਰ ਅੰਦਰ ਹੀ ਤੁਰੇ ਜਾਣਾ।
ਮੁੰਡੇ ਫਿਰ ਆਪਾਂ ਮੁੜ ਚੁੱਕੇ ਆ।
ਆਪਾਂ ਮੁੜ ਚੁੱਕੇ ਆ ਤੇ ਹੁਣ ਦੇਖਾਂਗੇ ਤੀਰ ਕਿੱਧਰ ਨੂੰ ਬਣਿਆ ਵਾ, ਉਧਰ ਉਧਰ ਚੱਲਦੇ ਆ। ਆਵੇ ਤੀਰ ਬਣਿਆ ਹੋਇਆ, ਚੱਲ ਮੁੜਿਆ ਚੱਲ ਜਿਵੇਂ ਜਿਵੇਂ ਬਣਿਆ ਸੀ।
ਨਹੀਂ ਕੋਈ
ਤੇ ਤੀਰ ਆ ਤੀਰ ਇੱਧਰ ਵੀ ਬਣਿਆ ਹੋਇਆ ਵਾ, ਵਿੱਚ ਵਿੱਚ ਚੱਲਦੇ ਆ। ਤੇ ਗਲੀ ਬਹੁਤ ਭੀੜੀ ਆ ਤੇ ਗੱਡੀ ਪੂਰੀ ਪੂਰੀ ਜਾ ਰਹੀ ਆ। ਤੇ ਆਪਣੇ ਇੱਥੋਂ
ਜਾਓ ਤੁਸੀਂ ਦਵਾਈ ਲੈ ਕੇ ਯਾਰ ਉਹਨੇ ਵਿੱਚ
ਬਾਹਰ ਮੈਂ ਨਿਕਲ ਆਪਾਂ ਨਿਕਲਦੇ ਆ ਗੱਡੀ ਚੋਂ ਬਾਹਰ ਤੇ ਮਿਲਦੇ ਆ ਡਾਕਟਰ ਦੇ। ਹਾਂਜੀ ਮਿੱਤਰੋ, ਦਵਾਈ ਆਪਾਂ ਫਾਈਨਲੀ ਲੈ ਲਈ ਆ ਤੇ ਨਾਨਾ ਜੀ ਨੇ ਵਿੱਚ ਗੱਡੀ ਤੇ ਬਿਠਾ, ਤੇ ਹੁਣ ਆਪਾਂ ਚੱਲਦੇ ਆ ਵਾਪਸੀ। ਤੇ ਨਾ ਤੇ ਆਪਾਂ ਇੱਥੋਂ ਨਿਕਲ ਪਏ ਦਵਾਈ ਲੈ ਕੇ। ਲਓ ਜੀ, ਆਪਾਂ ਹੋ ਗਏ ਆ ਬਾਹਰ, ਦਵਾਈ ਲੈ ਲਈ, ਟਾਈਮ ਲੱਗਾ ਥੋੜਾ ਹੀ। ਚੱਲਦੇ ਆ ਘਰ ਨੂੰ ਹੁਣ।
ਕਾਲੀ ਮਾਰ ਲਈ।
ਲਓ ਵੀ ਘੁਮਾ ਕੇ ਗੱਡੀ ਤੇ ਕਰਦੇ ਆ ਵਾਪਸੀ ਆਪਾਂ ਜੀਰੇ ਨੂੰ। ਤੇ ਚੱਲ ਵੀ ਗਗਨੀ, ਘੁਮਾ ਦੇ ਇੱਥੋਂ ਲੈ ਕੇ ਰੱਬ ਦਾ ਨਾਮ।
ਹੁਣ ਆਪਾਂ ਇੱਧਰ ਪੈਣੀ ਉਹ ਉਹ ਹੁਣ ਮਗਰੋਂ ਆਉਣਗੇ, ਆਪਾਂ ਤਾਂ ਨਹੀਂ ਨਾ ਜਾਣਾ ਉੱਥੇ ਨਾ ਸਰ।
ਘੁੰਮਦੇ ਆ ਬੁੱਗੀ ਭਰਾ ਜਾਓਗੇ। ਆ ਨਿਕਲ ਨਿਕਲ ਗਿਆ ਬਰਨਾਲੇ ਨੂੰ ਰੋਡ ਤੇ ਇੰਡੀਕੇਟਰ ਵਾਲਾ ਮੁੰਡਿਆ, ਤੇ ਆਪਾਂ ਜਾਣਾ ਵਾ ਮੋਗੇ ਨੂੰ, ਬਾਰੇ ਬਾਹਰ ਹੀ ਮੋਗੇ ਐਂਟਰ ਨਹੀਂ ਹੋਣਾ।
ਆਈ ਇੱਥੇ ਮਿੱਤਰੋ ਬੜੀ ਗੰਦੀ ਪੁਲੀ, ਬੜੀ ਗੱਡੀ ਵੱਜਦੀ ਆਏ। ਤੇ ਆਪਾਂ ਫਾਈਨਲੀ ਮੋਗੇ, ਤੇ ਆਪਾਂ ਹੁਣ ਮੋਗੇ ਤੋਂ ਥੱਲੇ ਸਾਈਡ ਦੀ ਨਿਕਲ ਜਾਂਗੇ।
ਇਹਦੀ ਇੱਕ ਨੇ ਵੀਡੀਓ ਵੀ ਪਾਈ ਸੀ ਨਾ।
ਮੋਗੇ ਦੇ ਮੋਗੇ ਸ਼ਹਿਰ ਚ ਐਂਟਰ ਨਹੀਂ ਹੋਵਾਂਗੇ, ਬਾਰੇ ਬਾਹਰ ਨਿਕਲ ਜਾਣਾ ਆਪਾਂ ਕੋੜੀ ਸੇਖਾਂ ਨੂੰ। ਤੇ ਆਪਾਂ ਇੱਧਰ ਨੂੰ ਜਾਵਾਂਗੇ ਜੀਰੇ ਨੂੰ।
ਵੇਖ ਉਧਰ।
ਤੇ ਉਹ ਨਹੀਂ ਹੋਣਾ। ਇੱਧਰ ਜੀਰੇ ਨੂੰ ਮੋੜ ਲਈ ਘੋੜੀ ਸੇਖਾਂ ਤੇ ਬਾਬਾ ਜੀ ਦੇ ਲੁਹਾਰੇ, ਤੇ ਇੱਥੇ ਰੁਕਾਂਗੇ, ਮੱਥਾ ਟੇਕਾਂਗੇ ਇੱਥੇ।
ਦਸ ਕਿਲੋ। ਮੱਥਾ ਟੇਕ।
ਤੇ ਚੱਲਦੇ ਹਾਂ ਹੁਣ ਆਪਾਂ ਜੀਰੇ ਨੂੰ। ਆਪਾਂ ਜਾਂਦੇ ਹਾਂ ਨਵਤਾਜ ਦੇ ਸਕੂਲ ਤੇ। ਉਹ ਹੈ ਆਪਣੇ ਨਵਤਾਜ ਦਾ ਸਕੂਲ। ਆਪਾਂ ਨਵਤਾਜ ਦੇ ਸਕੂਲੇ ਤੇ ਚੱਲਦੇ ਆ ਅੰਦਰ ਨਵਤਾਜ ਨੂੰ ਲੈਣ ਆਏ ਆ।
ਤੁਸੀਂ ਬੈਠੋ, ਆਉਨੇ ਆ।
ਨਵਤਾਜ ਉਹਨਾਂ ਦੇ ਸਕੂਲੇ ਛੁੱਟੀ ਦਵਾਉਣ, ਤੇ ਸਕੂਲ ਦੇਖੋ ਕਿੱਡਾ ਤਕੜਾ। ਮਤਲਬ ਵੀ ਦੱਸਣਾ ਕੀ ਇਹਦਾ ਮਤਲਬ ਵੀ ਦੱਸਣਾ ਮੈਨੂੰ।
ਹਾਏ ਵਾਹ, ਆ ਗਿਆ ਸੰਜੇ। ਇਹ ਯਾਰ, ਮੈਂ ਨਾ ਸੰਜਾ ਵਿਸਾਲੀ ਨੀ, ਉਹਦੀ ਲਵ ਸਟੋਰੀ ਪੜ੍ਹਦਾ ਪਿਆ, ਇਹਦੇ ਨਾਲ ਗੱਲ ਕਰਦੀ ਪਈ ਉਹ।
ਇੱਧਰ ਦੇਖੋ, ਵਰਨਦੀਪ ਆ ਰਿਹਾ ਤੇ ਨਵਤਾਜ ਗੁੱਸੇ ਹੋ ਗਿਆ, ਉਹ ਖੜਾ ਤੇ ਗੁੱਸੇ ਪਤਾ ਨਹੀਂ ਕਾਹਤੋਂ ਹੋ ਗਿਆ। ਆਪਾਂ ਇਹਨਾਂ ਨੂੰ ਆਏ ਛੁੱਟੀ ਦਵਾਉਣ ਤੇ ਚੱਲ ਪੁੱਛਦੇ ਹਾਂ। ਗੁੱਸੇ ਹੋਏ ਖੜਾ ਹੀ, ਖੜ ਜਾ ਖੜ ਜਾ। ਤੇ ਗੁੱਸੇ ਹੋ ਕੇ ਖੜਾ ਕਾਹਤੋਂ ਗੁੱਸੇ ਕਾਹਤੋਂ ਹੋਈ? ਲਓ ਵੀ, ਇਹ ਆਪਾਂ ਨੂੰ ਮਿਲ ਗਿਆ ਗੇਟ ਪਾਸ ਨਵਤਾਜ ਸਿੰਘ ਦਾ ਤੇ ਵਰਨਦੀਪ ਦਾ। ਹੁਣ ਆਪਾਂ ਦਿੰਦੇ ਹਾਂ ਗੇਟ ਪਾਸ। ਆ ਲਓ, ਤੇ ਗੇਟ ਪਾਸ ਦੇਤਾ ਤੇ ਹੁਣ ਆਪਾਂ ਚੱਲਦੇ ਆਂ। ਇੱਧਰ ਖੜੀਆਂ ਇਹਨਾਂ ਦੀਆਂ ਵੈਨਾਂ ਹੀ ਆਣਾ। ਤੇ ਆਪਾਂ ਹੁਣ ਜਾਂਦੇ ਆਂ, ਬੈਠਦੇ
ਚੱਲ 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 ਚੱਲ।
ਗੱਡੀ ਚਲਾਉਂਦਾ।
ਆਂ। ਲਓ ਮੁੰਡਿਓ, ਇੱਧਰ ਗਗਨ ਉਹਨਾਂ ਨੇ ਪਾਤਾ ਨਿਊਡਲ ਬਰਗਰਾਂ ਨੂੰ ਗੇੜਾ ਤੇ ਵੇਟ ਨਹੀਂ ਕੀਤੀ ਮੇਰੀ। ਹੁਣ ਆਪਾਂ ਵੀ ਖਾਣੇ ਗਾਂ ਰੋਕ ਕੇ ਗੱਡੀ ਤੇ ਇੱਥੇ ਰੁਕਦੇ ਆ, ਇੱਥੇ ਚਾਹ ਪਾਣੀ ਪੀਵਾਂਗੇ, ਨਾਲੇ ਨਾਨਾ ਜੀ ਨੂੰ ਪਿਆ ਕੇ ਚਾਹ ਪਾਣੀ ਤੇ ਇਹਨਾਂ ਨੇ ਮਿਲਣਾ ਮੁਲਣਾ। ਤੇ ਕਹਿੰਦੇ ਮੈਨੂੰ ਪਹਿਲਾਂ ਘਰੇ ਛੱਡ ਆਓ, ਮੈਂ ਇੱਕ ਦੋ ਦਿਨ ਰੋਕ ਕੇ ਆਉਂਗਾ। ਵੈਸੇ ਨਾਨਾ ਜੀ ਨੂੰ ਰੱਖਣਾ ਸੀ ਤੇ ਹੁਣ ਇਹ ਤੋਂ ਬਾਅਦ ਆਪਾਂ ਜਾਂਦੇ ਪਏ ਆ ਨਾਨਾ ਜੀ ਨੂੰ ਛੱਡਣ। ਤੇ ਸੋ ਹਾਂਜੀ ਮਿੱਤਰੋ, ਆਪਾਂ ਫਾਈਨਲੀ ਚੱਬੇ ਪਹੁੰਚ ਗਏ ਤੇ ਨਾਨਾ ਜੀ ਨੂੰ ਲਿਆਤਾ ਤੇ ਹੁਣ ਆਪਾਂ ਛੱਡ ਕੇ ਆਉਣੇ ਘਰੇ। ਇੱਧਰ ਖੜੀ ਆਪਣੀ ਗੱਡੀ ਮਗਰ। ਚੈਂਪੀਅਨ ਦੀ ਟੀਮ ਦਾ ਮੈਚ ਚੱਲ ਰਿਹਾ ਤੇ ਇੱਕ ਦੋ ਬੰਦੇ ਬੈਠ ਕੇ, ਉਹ ਉਧਰ ਸ਼ਿੰਦਰਪਾਲ ਦਾ ਭਤੀਜਾ ਬੈਠਾ ਖੇਡ ਰਿਹਾ ਟਰੈਕਟਰ ਨਾਲ ਤੇ ਕਾਫੀ ਟੀਮ ਤਕੜੀ ਆ। ਟੀਮ ਕਿੱਥੋਂ ਦੀ ਆ? ਪਿੰਡ ਚੱਬੇ ਦੀ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਆਪਾਂ ਫਾਈਨਲੀ ਪਹੁੰਚ ਗਏ ਸੀ ਘਰੇ ਤੇ ਅੱਜ ਦਾ ਵਲੋਗ ਆਪਾਂ ਇੱਥੇ ਕਰਦੇ ਹਾਂ ਖਤਮ। ਮਿਲਦੇ ਹਾਂ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸੋ ਬਾਏ।